ਆ ਕੇਲੇ ਜੇ ਵੀ ਨਾ ਜਦੋਂ ਲਿਆਉਣੇ ਆ, ਦੂਜੇ ਦਿਨ ਹੀ ਕਿਰ ਜਾਂਦੇ ਆ, ਸੱਚੀ ਉਹਦੀ ਖਰਾਬ ਹੋ ਜਾਂਦੇ ਆ। ਚੱਲ ਐਂ ਕਰਦੀ ਆ, ਕੋਈ ਪਸ਼ੂ ਪਸ਼ੂ ਖਾ ਜੂਗਾ, ਇੱਥੇ ਰੱਖ ਦਿੰਨੀ ਆ ਵੀ, ਕਿਸੇ ਦੇ ਤਾਂ ਮੂੰਹ 'ਚ ਪਵੇ, ਕਾਹਨੂੰ ਖਰਾਬ ਕਰਨੇ, ਫਲ ਫਰੂਟ ਕਿਹੜਾ ਸਸਤਾ ਆਉਂਦਾ ਗਾ। ਜਾਵਾਂ ਅੰਦਰ, ਗਰਮੀ ਵਾਲੀ ਆ।
मुझे मेरे माँ बाप के पास जाना है, भूख भी लगी है, माँ बाप के पास जाना है, मुझे माँ बाप को चाहिए। खाना खाना खाना।
ਦੇਖਾਂ ਤਾਂ ਸਹੀ ਬਾਹਰ ਕੌਣ ਰੋਈ ਜੇ ਜਾਂਦਾ, ਮੈਨੂੰ ਆਵਾਜ਼ ਜੀ ਆਈ ਜਾਂਦੀ ਹੈ, ਮੈਂ ਤਾਂ ਪੈਣ ਲੱਗੀ ਸੀ ਬਿੰਦ। ਆਹ ਕਿਉਂ ਖਾਈ ਜਾਂਦੀ ਆ? ਇਹ ਤਾਂ ਖਰਾਬ ਆ ਕੇਲੇ, ਇਹ ਨਾ ਖਾ। ਕੌਣ ਆ ਤੂੰ? ਨਹੀਂ, ਮੈਂ ਤੇਥੋਂ ਕੇਲੇ ਨਹੀਂ ਖਾਂਦੀ ਹੈਗੀ, ਕੌਣ ਆ ਤੂੰ?
मुझे भूख लगी। आप मुझे मारोगे? आप जाओ यहाँ से।
ਮੇਰੀ ਗੱਲ ਸੁਣ, ਮੈਂ ਮਾਰਦੀ ਨਹੀਂ ਹੈਗੀ ਤੈਨੂੰ। ਚੱਲ ਕੋਈ ਨਹੀਂ, ਮੈਂ ਤੈਨੂੰ ਹੱਥ ਨਹੀਂ ਲਾਉਂਦੀ, ਮੈਂ ਮਾਰਦੀ ਵੀ ਨਹੀਂ। ਕੇਲੇ ਖਾ ਲਾ ਤੂੰ, ਖਾ ਲਾ, ਕੋਈ ਨਹੀਂ, ਕੇਲੇ ਨਹੀਂ ਖਾਂਦੀ ਹੈਗੀ ਮੈਂ ਤਾਂ।
खा लो, आप नहीं खाओगे?
ਹਾਂ, ਨਹੀਂ ਖਾਊਂਗੀ, ਖਾ ਲਾ। ਹਾਏ ਵੀ ਮੇਰਾ ਰੱਬਾ, ਇਹ ਤਾਂ ਮੈਨੂੰ ਭੁੱਖੀ ਲੱਗਦੀ ਹੈ ਵਿਚਾਰੀ, ਐਂ ਖਾਈ ਜਾਂਦੀ ਹੈਗੀ ਹੈ ਮੇਰੇ ਸਿੱਟੇ ਹੋਏ ਕੇਲੇ। ਕਿਉਂ ਨਾ ਇਹਨੂੰ ਅੰਦਰੋਂ ਦੇ ਦਾਂ ਖਾਣ ਨੂੰ। ਮੇਰੀ ਗੱਲ ਸੁਣ, ਇਹ ਨਾ ਤੂੰ ਖਾ, ਮੇਰੇ ਕੋਲ ਵਧੀਆ ਕੇਲੇ ਅੰਦਰ, ਉਹ ਦੇ ਦਿੰਨੀ ਆ ਖਾਣ ਨੂੰ। ਤੈਨੂੰ ਭੁੱਖ ਲੱਗੀ ਆ?
हाँ, मुझे भूख लगी है, मुझे अपने मम्मी पापा के पास जाना है।
ਮੰਮੀ ਪਾਪਾ ਕੇ ਪਾਸ ਜਾਣਾ ਹੈ? ਕਿਉਂ, ਤੇਰੇ ਮੰਮੀ ਪਾਪਾ ਕਿੱਥੇ ਆ?
वो मालूम नहीं, वो मैं ट्रेन में थी तो तब मुझे वो छोड़ गए, वो मेरा हाथ छूट गया। हम पंजाब आए थे तब मुझे मालूम नहीं वो।
ਹਾਏ ਵੀ ਮੇਰਾ ਰੱਬਾ, ਹੱਥ ਛੁੱਟ ਗਿਆ। ਨਾ ਤੂੰ ਆਦੇ ਮਾਪਿਆਂ ਦਾ ਹੱਥ ਛੱਡਦਾ ਤੇ ਤੇਰੇ ਮਾਪਿਓ ਇੰਨੇ ਲਾਪਰਵਾਹ ਜਿਹੜੇ ਤੈਨੂੰ ਇੱਥੇ ਛੱਡ ਗਏ ਆ?
वो भीड़ थी ना, मुझे बस।
ਚੱਲ ਮੇਰੀ ਗੱਲ ਸੁਣ, ਫਿਰ ਤੂੰ ਮੈਨੂੰ ਐਂ ਦੱਸ, ਤੂੰ ਮੈਂ ਚੱਲ ਠੀਕ ਆ, ਤੈਨੂੰ ਹੱਥ ਨਹੀਂ ਲਾਉਂਦੀ ਜੇ ਤੈਨੂੰ ਮੈਥੋਂ ਡਰ ਲੱਗਦਾ। ਮੈਂ ਤੈਨੂੰ ਕੁਛ ਨਹੀਂ ਕਹਿੰਦੀ, ਤੂੰ ਮੈਥੋਂ ਡਰ ਨਾ, ਠੀਕ ਆ? ਕੁਛ ਨਹੀਂ ਕਹਿੰਦੀ ਮੈਂ ਤੈਨੂੰ। ਤੇ ਕਿਹੜਾ ਪਿੰਡ ਆ ਤੁਹਾਡਾ?
वो मुझे मालूम नहीं, मेरे मम्मी पापा को पता है।
ਅੱਛਾ, ਪਤਾ ਨਹੀਂ ਹੈਗਾ ਤੈਨੂੰ। ਤੇ ਤੈਨੂੰ ਤਾਂ ਬਾਹਲੀ ਜ਼ਿਆਦਾ ਭੁੱਖ ਲੱਗੀ ਪਈ ਹੋਊ ਹਨਾ, ਮੈਂ ਤੈਨੂੰ ਪਹਿਲਾਂ ਵੀ ਪੁੱਛਿਆ।
हाँ, मुझे भूख लगी है, आप खाना दोगी क्या?
ਹਾਂ, ਮੈਂ ਹੀ ਕਹਿੰਦੀ ਸੀ, ਮੇਰੇ ਨਾਲ ਅੰਦਰ ਆ ਜਾ ਘਰੇ ਸਾਡੇ, ਮੈਂ ਤੈਨੂੰ ਰੋਟੀ ਦੇ ਦਿੰਦੀ ਹਾਂ ਖਾਣ ਨੂੰ।
आप मुझे मेरे मम्मी पापा के पास छोड़ाओगे?
ਚੱਲ ਉਹ ਤਾਂ ਕੋਈ ਨਹੀਂ, ਆਪਾਂ ਬਾਅਦ ਚ ਦੇਖਦੇ ਹਾਂ, ਕੋਈ ਨਹੀਂ, ਛੱਡ ਆਉਂਗੀ ਮੰਮੀ ਪਾਪਾ ਕੋਲ ਤੇਰੇ। ਤੇ ਮੈਨੂੰ ਐਂ ਦੱਸ, ਜੇ ਤੈਨੂੰ ਭੁੱਖ ਲੱਗੀ ਆ ਜਾ ਮੇਰੇ ਨਾਲ ਅੰਦਰ, ਸਾਡੇ ਘਰੇ ਕੋਈ ਨਹੀਂ ਹੈਗਾ, ਇਕੱਲੀ ਆ ਮੈਂ, ਤੇ ਮੈਂ ਤੈਨੂੰ ਰੋਟੀ ਖਵਾਉਣੀ, ਆ ਜਾ।
वो आपके साथ कोई आदमी नहीं?
ਨਹੀਂ ਨਹੀਂ, ਮੇਰੇ ਘਰ ਵਾਲਾ ਬਾਹਰ ਰਹਿੰਦਾ ਗਾ, ਤਾਂ ਕਰਕੇ ਮੈਂ ਇਕੱਲੀ ਆ, ਘਰੇ ਕੋਈ ਵੀ ਨਹੀਂ। ਆ ਜਾ, ਤੈਨੂੰ ਰੋਟੀ ਖਵਾਵਾਂ, ਉਹ ਤਾਂ ਬਾਹਰਲੇ ਦੇਸ਼ ਗਿਆ ਹੋਇਆ, ਆ ਜਾ।
आप नहीं मारोगी?
ਨਹੀਂ ਨਹੀਂ, ਮੈਂ ਨਹੀਂ ਮਾਰੂੰਗੀ, ਮੈਂ ਤੈਨੂੰ ਕਿਉਂ ਮਾਰੂੰਗੀ, ਮੈਥੋਂ ਡਰ ਨਾ, ਖੜੀ ਹੋ, ਚੱਲ ਆ ਜਾ, ਨਹੀਂ ਮਾਰਦੀ ਮੈਂ, ਆ ਜਾ।
ਆ ਜਾ, ਆ ਜਾ ਅੰਦਰ ਆ ਜਾ, ਆ ਜਾ, ਲੰਘ ਜਾ ਅੰਦਰ, ਬਹਿ ਜਾ ਇੱਥੇ, ਬਹਿ ਜਾ, ਬਹਿ ਜਾ। मुझसे घबराओ नहीं, मैं कुछ नहीं कहूंगी, तो करके घबराना, ठीक है? पंजाबी समझ आती है?
हाँ, समझ आता है थोड़ा बहुत।
थोड़ा थोड़ा आता है। ਤੇ ਮੈਂ ਤੈਨੂੰ ਇਹ ਕਹਿੰਦੀ ਸੀ ਵੀ ਤੂੰ ਇੱਥੇ ਬਹਿ ਜਾ, ਮੈਂ ਤੈਨੂੰ ਰੋਟੀ ਪਾਣੀ ਦਿੰਨੀ ਆ ਖਾਣ ਨੂੰ, ਤੇ ਡਰਨ ਦੀ ਕੋਈ ਲੋੜ ਨਹੀਂ, ਠੀਕ?
वो मुझे रोटी नहीं खाना, चावल दे देना।
ਚਾਵਲ ਖਾਏਂਗੀ? ਅੱਛਾ, ਰੋਟੀ ਨਹੀਂ ਹਾਂ, ਗੱਲ ਤੇਰੀ ਵੀ ਸਹੀ ਹੈ, ਤੁਸੀਂ ਜ਼ਿਆਦਾਤਰ ਚਾਵਲ ਹੀ ਖਾਂਦੇ ਹੁੰਦੇ ਹੋ। ਚਲ ਕੋਈ ਨਹੀਂ, ਫਿਰ ਮੈਂ ਚਾਵਲ ਬਣਾ ਦਿੰਦੀ ਹਾਂ, ਜੇ ਜ਼ਿਆਦਾ ਭੁੱਖ ਲੱਗੀ ਆ ਉਤਨਾ ਟਾਈਮ ਰੋਟੀ ਖਾ ਲਓ ਕੱਲੀ, ਠੀਕ ਹੈ?
ठीक है।
ਹਾਂ, ਤੇ ਪਾਣੀ ਪੀਣਾ ਪਹਿਲਾਂ?
आप मुझे मम्मी पापा के साथ कब छोड़ के आओगे? अभी छोड़ आओ।
ਮੈਂ ਅਭੀ ਤੋਂ ਦੇਖ, ਤੈਨੂੰ ਵੀ ਨਹੀਂ ਪਤਾ ਵੀ ਤੂੰ ਕਿੱਥੇ ਜਾਣਾ, ਤੁਹਾਡਾ ਪਿੰਡ ਕਿਹੜਾ, ਠੀਕ ਹੈ? ਜੇ ਤੈਨੂੰ ਪਤਾ ਹੁੰਦਾ ਮੈਂ ਤੈਨੂੰ ਅਭੀ ਛੋੜ ਆਤੀ। ਗੱਲ ਹੁਣ ਇਹ ਆ ਵੀ ਜੇ ਮੈਨੂੰ ਤੇਰੇ ਪਿੰਡ ਦਾ ਪਤਾ ਲੱਗੂਗਾ ਫੇਰ ਹੀ ਹੈ ਨਾ, ਤਾਂ ਕਰਕੇ ਮੇਰੇ ਘਰ ਵਾਲੇ ਨੇ ਆ ਜਾਣਾ ਹਫਤੇ ਤੱਕ, एक हफ्ते में आ जाएगा मेरे घर वाला, ठीक है? तो फिर हम तुझे छोड़ देंगे।
फिर आप कब छोड़ के आओगे?
बस एक हफ्ते में छोड़ आएंगे, तब तक हम पता लगा लेंगे तू कहाँ की है, ठीक है?
ठीक है।
ਹਾਂ, ਮੈਨੂੰ ਹਿੰਦੀ ਜ਼ਿਆਦਾ ਨਹੀਂ ਬੋਲਣੀ ਆਉਂਦੀ, ਤਾਂ ਕਰਕੇ ਵਿੱਚ ਵਿੱਚ ਮੈਂ ਪੰਜਾਬੀ ਬੋਲਦੀ ਹਾਂ ਫਿਰ।
ठीक है, मुझे समझ आता है।
ਸਮਝ ਆਉਂਦੀ ਹੈ ਨਾ? ਬਸ ਫਿਰ ਠੀਕ ਹੈ, ਫਿਰ ਮੈਂ ਪੰਜਾਬੀ ਬੋਲ ਲੈਂਦੀ ਹਾਂ।
हाँ, समझ आता।
ਤੇ ਤੈਨੂੰ ਕੋਈ ਡਰਨ ਦੀ ਲੋੜ ਨਹੀਂ, ਹਫ਼ਤਾ ਤੂੰ ਇੱਥੇ ਰਹਿ, ਮੈਂ ਤੈਨੂੰ ਕੱਪੜੇ ਲੀੜੇ ਨਹਾਉਣ ਨੂੰ, ਠੀਕ ਹੈ, ਸਾਰਾ ਕੁਝ ਦੇਵਾਂਗੀ। ਤੇ ਮੇਰੀ ਗੱਲ ਸੁਣ, ਆਹ ਵੀ ਬਾਹਲਾ ਤੂੰ ਬਾਹਰ ਅੰਦਰ ਨਾ ਜਾਈਂ, ਕਿਉਂਕਿ ਆਇਆ ਹੁਣ ਤੂੰ ਗਮਾਚੀ ਫਿਰਦੀ ਆ, ਜੇ ਹੋਰ ਗਮਾਚ ਗਈ ਕੀ ਪਤਾ ਤੈਨੂੰ ਕੋਈ ਕਿੱਥੇ ਲੈ ਜਾਊਗਾ।
आप नहीं मारोगी?
ਨਹੀਂ ਮਾਰਦੀ, ਮੈਂ ਮਾਰਦੀ ਨਹੀਂ ਹੈਗੀ, ਕੋਈ ਨਹੀਂ, ਐਂ ਹੋ ਕੇ ਬਹਿ ਜਾ, ਡਰਨਾ ਮੈਂ ਉਧਰ ਉਧਰ ਨੂੰ ਨਾ ਬਾਹਲਾ ਹੋਰ ਡਰਨਾ, ਐਂ ਬੈਠੀ ਜਾ, ਠੀਕ ਹੈ?
ठीक।
ਹਾਂ, ਇੱਥੇ ਠੀਕ ਹੋ ਕੇ ਬਹਿ ਜਾ ਤੂੰ, ਫਿਰ ਉਦੋਂ ਬਾਅਦ ਮੈਂ ਤੈਨੂੰ ਦਿੰਨੀ ਆ ਉਹਦੇ ਕੱਪੜੇ ਲੀੜੇ ਕੱਢ ਕੇ, ਤੇ ਤੂੰ ਨਹਾ ਕੇ ਪਾ ਕੇ ਆ ਨਾ ਵਾਲ ਬੂਲ ਜੇ ਬੰਨ ਲਈ, ਕਿਵੇਂ ਹੋਏ ਪਏ ਆ ਵਾਲ ਬੂਲ ਜੇ, ਬੂਹੇ ਮਰ ਜਾ, ਵਿਚਾਰੀ ਰੁਲੀ ਪਈ ਆ ਜਮੇ। ਤੇ ਆ ਕੇਲੇ ਮੈਨੂੰ ਦੇ ਦੇ, ਮੈਂ ਸਿੱਟ ਦਿੰਨੀ ਆ ਬਾਹਰ, ਤੂੰ ਹੋਰ ਖਾ ਲਈ, ਵਧੀਆ ਦੇ ਦੂੰਗੀ ਮੈਂ ਤੈਨੂੰ। ਫੜਾ ਦੇ ਮੈਨੂੰ ਇਹ, ਫੜਾ ਦੇ, ਫੜਾ ਦੇ, ਹੋਰ ਡਰਨਾ ਮੈਥੋਂ ਕੋਈ ਨਹੀਂ। ਇਹ ਤਾਂ ਖਰਾਬ ਆ ਕੇਲੇ, ਤਾਂ ਨਾ ਮੈਂ ਬਾਹਰ ਸਿੱਟਦੀ ਸੀ, फेंके थे, खराब है जे, ऐसे कह रही हूँ, ठीक है? तू बैठ यहाँ पे, मैं तेरे लिए खाना लेके आती हूँ।
आप खाना दोगे?
हाँ, खाना दूंगी मैं तेन।
अच्छा दोगे?
हाँ, बढ़िया खाना दूंगी।
चलो, ये बुरा है।
हाँ हाँ, जे बुरा है, हाँ, जे बुरा खाना है, अच्छा खाना लेके आती हूँ।
दीदी तो बहुत अच्छी है, पेट भर के खाना दे दिया मुझे।
ਭਰ ਗਿਆ ਨਾ ਪੇਟ ਹੁਣ ਵਧੀਆ?
हाँ जी दीदी।
ਹੋਰ ਕਿਸੇ ਚੀਜ਼ ਦੀ ਲੋੜ ਹੈਗੀ ਤਾਂ ਦੱਸ ਦੇ, ਜੇ ਹੋਰ ਖਾਣਾ ਤਾਂ।
नहीं दीदी, अभी मैंने खाना पेट भर के खा लिया, अभी नहीं खाना।
ਉਹ ਤਾਂ ਚੱਲ ਠੀਕ ਹੈ, ਦੇਖ ਮੈਂ ਮੁਝੇ ਨਾ ਤੂੰ ਆਪਣੀ ਬੜੀ ਬਹਿਨ ਸਮਝਣਾ, ਤਾਂ ਕਰਕੇ ਇਹ ਨਾ ਸੋਚੀ ਵੀ ਮੈਂ ਅੱਧੀ ਭੁੱਖੀ ਰਹਿ ਜਾ ਤੇ ਸੰਗ ਹੀ ਜਾਵੇਂ ਵੀ ਹਾਏ ਮੈਂ ਇਹਨਾਂ ਤੋਂ ਖਾਣਾ ਕਿਉਂ ਖਾਵਾਂ ਮੁਫਤ ਫਰੀ ਮੈਂ, ਠੀਕ ਹੈ? ਤਾਂ ਕਰਕੇ ਜੇ ਕੁਛ ਕਾਸੇ ਦੀ ਵੀ ਲੋੜ ਆ ਤੂੰ ਮੈਨੂੰ ਬੇਝਿਜਕ ਦੱਸ ਦੇ, ਮੈਂ ਤੈਨੂੰ ਉਹੀ ਲਿਆ ਦੂੰ ਖਾਣ ਨੂੰ ਘਰੇ ਜਿਹੜਾ ਕੁਛ ਹੈਗਾ ਮੇਰੇ ਕੋਲ।
नहीं दीदी, खा लिया अभी, अगर और खाना होता तो मैं बता देती। अभी मुझे भूख नहीं है, मैंने पेट भर के खाना खाया। आप बहुत अच्छी हो।
ਚਲੋ ਕੋਈ ਨਹੀਂ, ਉਹ ਤਾਂ ਅੱਛੇ ਅਸੀਂ ਤਾਂ ਕਾਹਦੇ ਆ, ਅੱਛਾ ਅੱਛਾ ਤਾਂ ਪਰਮਾਤਮਾ ਹਨਾ, ਉਹਦਾ ਸ਼ੁਕਰੀਆ ਅਦਾ ਕਰੀਦਾ ਜੇ ਕਰੀਦਾ, ਲੋਕਾਂ ਦਾ ਨਹੀਂ ਕਰੀਦਾ ਹੁੰਦਾ। ਤੇ ਨਾਲੇ ਮੈਂ ਤੈਨੂੰ ਐ ਕਹਿੰਦੀ ਸੀ, ਤੂੰ ਤਾਂ ਨਾ ਦਰ ਦਰ ਦੀਆਂ ਠੋਕਰਾਂ ਖਾਂਦੀ ਫਿਰਦੀ ਸੀ, ਬਾਹਲੀ ਜ਼ਿਆਦਾ ਥੱਕ ਗਈ ਹੋਏਗੀ। ਤੂੰ ਇੱਥੇ ਆਰਾਮ ਕਰ ਲੈ, ਪੈ ਜਾ, ਤੇ ਮੈਂ ਨਾ ਉੱਧਰ ਜਾ ਕੇ ਝਾੜੂ ਪੋਚਾ ਕਰਦੀ ਆ। ਮੇਰਾ ਸਾਰਾ ਕੰਮ ਪਿਆ ਹਜੇ, ਝਾੜੂ ਲਗਾਣਾ ਹੈ, ਪੋਚਾ ਲਗਾਣਾ ਹੈ, ਬਰਤਨੋਂ ਕਾ ਢੇਰ ਲਗਾ ਪੜਾ ਹੈ, ਉਹ ਵੀ ਸਾਫ਼ ਕਰਨੇ ਆ।
आप लगाओगे झाड़ू पोछा?
ਹਾਂ, ਮੈਂ ਹੀ ਲਾਉਂਗੀ ਫਿਰ, ਮੇਰੇ ਤਾਂ ਆਇਆ ਨਾ ਕਿਹੜਾ ਕੋਈ ਕੰਮ ਵਾਲੀ ਰੱਖੀ ਆ, ਬਾਕੀ ਇੰਨਾ ਕੰਮ ਹੁੰਦਾ ਵੀ ਨਹੀਂ ਘਰੇ, ਥੋੜਾ ਹੀ ਕੰਮ ਹੁੰਦਾ, ਤਾਂ ਕਰਕੇ ਮੈਂ ਆਪ ਹੀ ਕਰ ਲੂੰਗੀ। ਤੇ ਤੂੰ ਪੈ ਜਾ ਤੇ ਮੈਂ ਕਰ ਲਾਂ ਕੰਮ, ਚੰਗਾ?
वो मुझे भी आता है झाड़ू लगाना, वो मैं लगा दूंगी।
ਆਹ ਨਾ ਨਾ ਨਾ, ਰਹਿਣ ਦੇ, ਤੂੰ ਤਾਂ ਖੁਦ ਥੱਕੀ ਪਈ ਹੈਗੀ ਹਨਾ, ਪਤਾ ਨਹੀਂ ਕਿੱਥੇ ਕਿੱਥੇ ਤੁਰੀ ਫਿਰਦੀ ਸੀ। ਤੂੰ ਨਾ ਫਿਕਰ ਕਰ, ਅੱਗੇ ਮੈਂ ਲਾਉਣੀ ਆ, ਅੱਜ ਵੀ ਮੈਂ ਲਾ ਲੂੰਗੀ।
मुझे सब काम आता है दीदी। वो मैं ऐसे बोल रही थी, वो आपने मुझे खाना भी दिया, आप मुझे मेरे माँ बाप के पास भी छोड़ के आओगे, तो इसलिए मैं कह रही थी वो मैं कर देती हूँ काम, कोई बात नहीं, मुझे भी अच्छा लगेगा।
ਅੱਛਾ ਤਾਂ ਲੱਗੂਗਾ, ਪਰ ਮੈਨੂੰ ਐਂ ਲੱਗਦਾ ਨਾ ਵੀ ਤੇਥੋਂ ਵਿਚਾਰੀ ਤੋਂ ਜੇ ਮੈਂ ਹੁਣ ਤੈਨੂੰ ਖਾਣਾ ਦੇਤਾ ਤਾਂ ਮੈਂ ਉਹਦਾ ਮੁੱਲ ਲੈ ਲਾਂ ਤੇਥੋਂ ਕੰਮ ਕਰਵਾਈ ਦਾ, ਤਾਂ ਕਰਕੇ ਤੂੰ ਫਿਕਰ ਨਾ ਕਰ, ਤੂੰ ਕਰ ਆਰਾਮ ਤੇ ਮੈਂ ਉਹਦਾ ਝਾੜੂ ਪੋਚਾ।
ऐसी बात नहीं है दीदी, आप बोल तो रहे हो भी आप मेरी बहन जैसी हो, तो फिर मैं काम कर लूंगी, कोई बात नहीं, मुझे कोई दिक्कत नहीं आएगी।
ਚੱਲ ਜੇ ਤੈਨੂੰ ਐਂ ਲੱਗਦਾ ਵੀ ਮੇਰਾ ਵੀ ਇੱਥੇ ਮਨ ਲੱਗਿਆ ਰਵੇ, ਤੂੰ ਐਂ ਕਰ, ਮੇਰੇ ਮੂਹਰੇ ਮੂਹਰੇ ਤੂੰ ਝਾੜੂ ਕੱਢ ਦੇ, ਪੋਚਾ ਮੈਂ ਲਾ ਦੂੰਗੀ ਫਿਰ।
ठीक है, वो मैं सब काम कर लूंगी, कर दूंगी मैं आपका काम।
ਨਹੀਂ, ਪੋਚਾ ਮੈਂ ਲਾ ਲੂੰਗੀ, ਕੋਈ ਨਹੀਂ, ਪੋਚਾ ਤੂੰ ਰਹਿਣ ਦੀ, ਚੰਗਾ?
कोई बात नहीं दीदी।
ਹਾਂ, ਆ ਜਾ ਫਿਰ।
चलो।
ਲੈ, ਅੱਜ ਮਹੀਨਾ ਹੋ ਗਿਆ, ਕੰਮ ਦੀਆਂ ਤਾਂ ਨੇਰੀਆਂ ਲਈ ਰੱਖਦੀ ਐ, ਸੱਚੀ ਬੜਾ ਹੀ ਸੋਹਣਾ ਕੰਮ ਕਰਦੀ ਐ, ਨਾਲ ਕਰਦੀ ਵੀ ਪੂਰਾ ਸਫਾਈ ਨਾਲ, ਮੇਰੇ ਤਾਂ ਪਸੰਦ ਆ ਗਿਆ। ਹੁਣ ਮੈਂ ਕੀ ਕਰਾਂ ਇਸ ਕੁੜੀ ਦਾ? ਜੇ ਮੈਂ ਇਹਨੂੰ ਭੇਜਤਾ ਤਾਂ ਸਾਰਾ ਕੰਮ ਮੈਨੂੰ ਆਪ ਨੂੰ ਕਰਨਾ ਪਿਆ ਕਰੂ। ਇੰਨੀ ਜ਼ਿਆਦਾ ਗਰਮੀ 'ਚ ਹੁਣ ਤਾਂ ਇਹ ਕਰੀ ਜਾਂਦੀ ਰਹਿੰਦੀ ਹੈ ਕੰਮ ਧੰਦੇ, ਤੇ ਮੈਂ ਤਾਂ ਮੌਜ ਨਾਲ ਏਸੀ ਛੱਡ ਕੇ ਬੈਠੀ ਰਹਿੰਦੀ ਹਾਂ। ਮੇਰਾ ਤਾਂ ਆਰਾਮ ਆਇਆ ਪਿਆ ਜ਼ਿੰਦਗੀ ਦੇ ਵਿੱਚ। ਮਣਾ ਇਸ ਕੁੜੀ ਨੇ ਤਾਂ ਸੱਚੀ ਮੈਨੂੰ ਸਵਰਗ ਦਾ ਨਜ਼ਾਰਾ ਦਿੱਤਾ। ਕੀ ਦੋ ਰੋਟੀਆਂ ਹੀ ਆ ਦੇ ਦਿੰਨੀ ਆ ਜਿਹੜੀ ਇਹਨੂੰ ਹੱਥਾਂ ਤੜਕੇ ਥੱਪਦੀ ਆ, ਬਾਕੀ ਤੇ ਸਾਰਾ ਕੰਮ ਸੰਭਾਲ ਰੱਖਿਆ ਨਾ, ਚੁੱਲ੍ਹੇ ਚੌਂਕੇ ਦਾ, ਕੱਪੜੇ ਲੀੜੇ ਦਾ, ਭਾਂਡੇ ਢੀਂਡੇ ਸਾਰਾ ਕਰ ਲੈਂਦੀ ਹੈ ਤਾਂ।
ਐਂ ਤਾਂ ਨਹੀਂ ਲੋਟ ਆਉਣਾ ਹੈਗਾ। ਇਹ ਜੇ ਹੁਣ ਮੈਨੂੰ ਕਹੂਗੀ ਨਾ ਦੀਦੀ ਮੈਨੂੰ ਛੱਡਿਓ, ਮੈਂ ਉਹਨੂੰ ਕਹੂੰ ਕੋਈ ਨਹੀਂ ਛੱਡ ਆਵਾਂਗੇ ਤੈਨੂੰ, ਐਂ ਲਾਰਾ ਲਾਈ ਰੱਖੂੰਗੀ, ਪਰ ਛੱਡ ਕੇ ਇਹਨੂੰ ਮੈਂ ਵੀ ਨਹੀਂ ਆਉਂਦੀ ਹੈਗੀ। ਮੇਰੇ ਫਿਰ ਆਹ ਕੰਮ ਧੰਦੇ ਕੌਣ ਕਰੂਗਾ ਜੇ ਇਹਨੂੰ ਛੱਡ ਆਂਦਾ? ਨਾ ਮਣਾ, ਹੁਣ ਨਹੀਂ ਮੈਂ ਇਹਨੂੰ ਜਾਣ ਦਿੰਦੀ ਹੈਗੀ, ਚਾਹੇ ਇੱਧਰਲਾ ਪਾਸਾ ਇੱਧਰ ਹੋ ਜੇ। ਪਰ ਮੈਂ ਕਿੰਨਾ ਕੁ ਚਿਰ ਇਹਨੂੰ ਲੁਕੋ ਕੇ ਰੱਖੂੰਗੀ? ਫਿਰ ਆਂਢੀਆਂ ਗੁਆਂਢੀਆਂ ਤੋਂ ਵੀ ਥੋੜ੍ਹਾ ਜਿਹਾ ਬਚਾਅ ਰੱਖਣਾ ਪਊ, ਜੇ ਕਿਸੇ ਨੇ ਦੇਖ ਲਿਆ ਵੀ ਇਹਨਾਂ ਦੇ ਘਰੇ ਕੋਈ ਕੁੜੀ ਹੈ, ਫੇਰ ਨਾ ਕੋਈ ਗੜਬੜ ਹੋ ਜੇ। ਚੱਲ ਮੈਂ ਤਾਂ ਕਹਦਿਆ ਕਰੂ ਸਾਡੇ ਤਾਂ ਰਿਸ਼ਤੇਦਾਰੀ ਚ ਲਿਆਂਦੀ ਆ। ਚੱਲ ਮੀਤ, ਕਾਹਨੂੰ ਬਾਹਲਾ ਸੋਚੀ ਜਾਂਦੀ ਆ, ਪੈ ਜਾ ਬਿੰਦ, ਆਰਾਮ ਕਰ ਲਾ, ਦੁਪਹਿਰਾ ਹੋਇਆ ਪਿਆ।
ਲੈ ਮੀਤ ਭੈਣ ਕੋਲ ਜਾ ਕੇ ਆਉਣੀ ਆ। ਆਹ ਕੌਣ ਆ? ਇਹ ਤਾਂ ਨਵੀਂ ਜਿਹੀ ਲੱਗਦੀ ਆ। ਭੈਣ, ਮੀਤ ਕਿੱਥੇ ਆ?
दीदी अंदर है, चले जाओ।
ਤੂੰ ਕੌਣ ਆ?
वो आपको बोला ना, दीदी अंदर है, चले जाओ।
ਭੈਣੇ ਨੂੰ ਤਾਂ ਬੋਲਣ ਦਾ ਜਮਾ ਨਹੀਂ ਪਤਾ ਹੈਗਾ, ਕਿਵੇਂ ਭੱਜ ਭੱਜ ਪੈਂਦੀ ਆ। ਲੈ ਦੱਸ, ਲੈ ਭੈਣੇ ਤਾਂ ਪਈ ਆ। ਮੀਤ,
ਹਾਂ ਭੈਣੇ, ਹਾਏ।
ਕਿਵੇਂ ਆ?
ਠੀਕ ਆ, ਵਧੀਆ, ਬਹਿ ਜਾ।
ਹੋਰ ਲੈ ਭੈਣੇ, ਤੇਰੇ ਤਾਂ ਨਜ਼ਾਰੇ ਆ।
ਲੈ ਕਾਹਦੇ ਨਜ਼ਾਰੇ ਆ, ਤੈਨੂੰ ਪਤਾ ਹੀ ਆ ਗਰਮੀ ਬਾਹਲੀ ਜ਼ਿਆਦੇ।
ਤੇ ਹੋਰ ਨਜ਼ਾਰੇ ਆ, ਵਧੀਆ ਕੰਮ ਵਾਲੀ ਲੱਗੀ ਹੋਈ ਆ, ਤੂੰ ਮੌਜਾਂ ਨਹੀਂ ਛੱਡ ਕੇ ਪਈ ਆ, ਉਹ ਕੰਮ ਕਰੀ ਜਾਂਦੀ ਆ।
ਕੰਮ ਵਾਲੀ?
ਉਹ ਜਿਹੜੀ ਬਾਹਰ ਨਹੀਂ ਸੀ ਫਿਰਦੀ ਕੁੜੀ।
ਕਿਹੜੀ ਕੰਮ ਵਾਲੀ? ਅੱਛਾ ਅੱਛਾ, ਉਹ ਕੰਮ ਵਾਲੀ ਨਹੀਂ ਹੈਗੀ, ਉਹ ਤਾਂ ਸਾਡੇ ਰਿਸ਼ਤੇਦਾਰਾਂ ਚੋਂ ਆ ਕੁੜੀ।
ਹੂੰ। ਲੈ ਝੂਠ ਕਾਹਤੋਂ ਬੋਲਦੀ ਆ? ਮੈਨੂੰ ਤਾਂ ਲੱਗਦੀ ਨਹੀਂ ਕਿਸੇ ਪਾਸੇ ਤੁਹਾਡੀ ਰਿਸ਼ਤੇਦਾਰ ਨਹੀਂ।
ਲੈ ਕਿਉਂ, ਤੈਨੂੰ ਕਿਉਂ ਨਹੀਂ ਲੱਗਦੀ ਹੈਗੀ? ਭੈਣ ਆ ਮੇਰੀ, ਹਰਿਆਣੇ ਚੋਂ ਆ।
ਆਪਾਂ ਪੰਜਾਬੀ ਬੋਲਦੇ ਆ, ਉਹ ਹਿੰਦੀ ਬੋਲਦੀ ਆ।
ਅੱਛਾ, ਇਹ ਵੀ ਪੰਜਾਬੀ ਹੈਗਾ। ਉਹ ਤਾਂ ਨਾ ਜਦੋਂ ਹਰਿਆਣੇ ਦੇ ਲੋਕ ਹਿੰਦੀ ਬੋਲਦੇ ਆ, ਹੁਣ ਮੇਰੀ ਮਾਸੀ ਦੀ ਕੁੜੀ ਆ, ਉੱਥੇ ਸਾਰੇ ਹਿੰਦੀ ਬੋਲਦੇ ਆ, ਤੈਨੂੰ ਪਤਾ ਹੀ ਜਦੋਂ ਹਰਿਆਣੀ ਕਹਤਾ ਤੈਨੂੰ, ਠੀਕ ਹੈ। ਇਹ ਪੰਜਾਬ ਦੀ ਹੋਵੇ ਤਾਂ ਪੰਜਾਬੀ ਬੋਲੇ।
ਨਹੀਂ
ਉਹ ਤਾਂ ਨਾ ਬਸ ਮੈਂ ਥੋੜੀ ਜਿਹੀ ਢਿੱਲੀ ਜਿਹੀ ਸੀ, ਮੇਰੇ ਉੱਠ ਖੜਾ ਸੀ ਦਰਦ, ਤਾਂ ਕਰਕੇ ਸੱਦੀ ਸੀਗੀ।
ਠੀਕ ਆ।
ਮੈਂ ਕਿਹਾ ਚੱਲ ਥੋੜੇ ਦਿਨ ਮਾਸੀ ਇੱਥੇ ਲਾ ਜੂਗੀ ਕੁੜੀ।
ਭੈਣੇ ਮੈਨੂੰ ਤਾਂ, ਮੈਂ ਤੈਨੂੰ ਕੀ, ਮੈਨੂੰ ਤਾਂ ਦੱਸਿਆ ਸੀ ਕਿਸੇ ਨੇ ਵੀ ਮੀਤ ਕੇ ਕੰਮ ਵਾਲੀ ਲੱਗੀ ਵੀ ਆ।
ਕਿਸੇ ਨੇ ਦੱਸਿਆ ਸੀ? ਨਾ ਤੈਨੂੰ ਕਿਹਨੇ ਕਹਤਾ?
ਆਈ ਮੈਂ ਤਾਂ ਗਾਹਾਂ ਦੀ ਗਾਹਾਂ ਗੱਲ ਸੁਣ ਲਈ। ਮੈਂ ਤਾਂ ਆਈ ਸੀ ਪੁੱਛਣ ਵੀ ਕੰਮ ਵਾਲੀ ਮੇਰੇ ਵੀ ਲਵਾ ਦੇ।
ਚੱਲ ਕੰਮ ਵਾਲੀ ਤਾਂ ਕੋਈ ਨਹੀਂ ਤੇਰੇ ਲਵਾ ਦੂੰਗੀ। ਗੱਲ ਕਰਾਂ ਕੰਮ ਵਾਲੀ ਮੈਨੂੰ ਮਿਲੇ ਕਿਤੋਂ ਤਾਂ ਹੀ ਆ, ਮੈਨੂੰ ਖੁਦ ਨੂੰ ਨਾ ਕੰਮ ਵਾਲੀ।
ਭੈਣੇ ਮੈਨੂੰ ਤਾਂ ਐਂ ਲੱਗਦਾ ਤੂੰ ਝੂਠ ਮਾਰਦੀ ਆ।
ਨਹੀਂ ਨਹੀਂ ਭੈਣੇ, ਝੂਠ ਮਾਰਦੀ ਨਾਲ ਤੈਨੂੰ ਮਾਰੂੰਗੀ? ਹੁਣ ਤੂੰ ਮੇਰੀ ਗੁਆਂਢਣ ਆ, ਪੱਕੀਆਂ ਸਹੇਲੀਆਂ ਆਪਾਂ, ਤੂੰ ਹੀ ਕਹੀ ਜਾਂਦੀ ਆ ਮੈਂ ਝੂਠ ਮਾਰਦੀ ਆ।
ਨਹੀਂ, ਮੈਨੂੰ ਲੱਗਦਾ ਵੀ ਜਿਸ ਹਿਸਾਬ ਨਾਲ ਉਹ ਬੋਲਦੀ ਆ, ਹਿੰਦੀ ਬੋਲਦੀ ਆ, ਆਪਾਂ ਪੰਜਾਬੀ ਬੋਲਦੇ, ਝੂਠ ਤੂੰ ਝੂਠ। ਫਿਰ ਮੈਂ ਸਿੱਧੀ ਜਾ ਕੇ ਗੱਲ ਕਰ ਲਾਂ ਉਹਦੇ ਨਾਲ।
ਲੈ ਉਹਦੇ ਨਾਲ ਕੀ ਗੱਲ ਕਰੇਂਗੀ ਤੂੰ?
ਫਿਰ ਮੈਂ ਉਹਨੂੰ ਪੁੱਛ ਲੈਂਦੀ ਆ ਵੀ ਤੂੰ ਸਾਡੇ ਲੱਗ ਜਾਏਂਗੀ, ਕੰਮ ਕਰ ਦੇਂਗੀ?
ਉਹ ਨਹੀਂ ਲੱਗਦੀ ਬੈਰ ਨੇ, ਸੱਚੀ ਮੇਰੀ ਭੈਣ ਆ, ਤੂੰ ਮੇਰਾ ਸੱਚ ਤਾਂ ਮੰਨ ਨਾ, ਮੇਰੀ ਗੱਲ ਸੁਣ। ਜਦੋਂ ਮੈਨੂੰ ਕੋਈ ਕੰਮ ਵਾਲੀ ਨਹੀਂ ਮਿਲੀ ਨਾ, ਫੇਰ ਹੀ ਜਾ ਕੇ ਮੈਂ ਆਪਦੀ ਮਾਸੀ ਨੂੰ ਫੋਨ ਕੀਤਾ, ਮੈਂ ਕਿਹਾ ਮਾਸੀ ਇਹਨੂੰ ਭੇਜ ਕੁੜੀ ਨੂੰ, ਉਹਨੇ ਭੇਜੀ ਹੈ, ਫੇਰ ਜਾ ਕੇ ਮੇਰਾ ਕੰਮ ਕਰਦੀ ਹੈ ਵਿਚਾਰੀ।
ਫਿਰ ਭੈਣੇ ਉਹ ਸਿਖਰ ਦੁਪਹਿਰੇ ਕਾਹਤੋਂ ਵਿਚਾਰੀ ਲਾਈ ਪਈ ਆ?
ਮੇਰੀ ਗੱਲ ਸੁਣ ਭੈਣੇ ਕਮਲ, ਦੇਖ ਸਿਖਰ ਦੁਪਹਿਰੇ ਨੂੰ ਹੁਣ ਸਾਡਾ ਘਰ ਆ ਸਾਰਾ ਬੰਦ ਆ, ਕੀ ਦੁਪਹਿਰਾ, ਕੀ ਸਵੇਰਾ, ਕੀ ਸ਼ਾਮ, ਸਾਡੇ ਤਾਂ ਪਤਾ ਹੀ ਨਹੀਂ ਲੱਗਦਾ ਦਿਨ ਰਾਤ ਦਾ।
ਇਹ ਤਾਂ ਗੱਲ ਹੈ, ਉਹ ਤਾਂ ਗੱਲ ਹੈ।
ਤੇ ਜੇ ਧੁੱਪ ਆਵੇ ਫਿਰ ਤਾਂ ਮੈਂ ਹੁੰਦਾ ਵੀ ਮੈਂ ਉਹਨੂੰ ਧੁੱਪੇ ਲਾਈ ਬੈਠੀ ਆ, ਠੀਕ ਹੈ। ਤੇ ਉਹ ਸ਼ਾਮੇ ਸ਼ਾਮੇ ਉਹ ਕਹਿੰਦੀ ਕੋਈ ਨਹੀਂ ਭੈਣੇ, ਮੈਂ ਕਰ ਲੈਂਦੀ ਆ ਕੰਮ। ਤੇ ਆਹ ਨਾ ਤੂੰ ਵਿਚਾਰ ਜਾ ਕਰ ਹਿੰਦੀ ਪੰਜਾਬੀ ਬੋਲਣ ਦਾ, ਤੈਨੂੰ ਪਤਾ ਹੀ ਆ ਹੁਣ ਹਰਿਆਣੇ ਤੇ ਤਾਂ ਸਾਰੇ ਹਿੰਦੀ ਬੋਲਦੇ ਆ।
ਭੈਣੇ ਜਿੰਨਾ ਮਰਜ਼ੀ ਕਹੀ ਜਾ, ਮੈਨੂੰ ਤਾਂ ਜਮਾ ਨਹੀਂ ਯਕੀਨ ਆਉਂਦਾ।
ਲੈ ਚੰਗਾ, ਤੂੰ ਤਾਂ ਨਾ ਫਿਰ ਕਹਿੰਦੇ ਹੁੰਦੇ ਉਹ ਗੱਲ ਦਾ ਰੱਟਾ ਮਾਰ ਕੇ ਬਹਿ ਗਈ ਆ, ਤੈਨੂੰ ਯਕੀਨ ਨਹੀਂ ਆਉਂਦਾ। ਤੈਨੂੰ ਮੈਂ ਯਕੀਨ ਦਿਵਾਉਣ ਲਈ ਹੁਣ ਕਰਾਂ ਕੀ? ਤੂੰ ਐਂ ਦੱਸ, ਚਾਹ ਪਾਣੀ ਪੀਏਂਗੀ? ਮੈਂ ਬਣਾ ਕੇ ਲਿਆਵਾਂ ਘੁੱਟ ਕੇ ਤੇਰੇ ਵਾਸਤੇ?
ਨਾ ਬਸ ਭੈਣੇ ਬਸ।
ਕਿਉਂ, ਕਾਹਤੋਂ ਨਹੀਂ ਪੀਂਦੀ?
ਨਾ ਬਸ, ਮੈਂ ਤਾਂ ਪੀ ਕੇ ਆਈ ਸੀ।
ਤੂੰ ਤਾਂ ਗੁੱਸੇ 'ਚ ਹੋ ਗਈ ਮੇਰੇ ਨਾਲ।
ਮੈਂ ਨਹੀਂ ਨਹੀਂ, ਮੈਂ ਤਾਂ ਚਾਹ ਪਾਣੀ ਪੀ ਕੇ ਆ ਕੇ, ਮੈਂ ਤਾਂ ਚਾਹ ਪੀ ਕੇ, ਪਾਣੀ ਪੀ ਕੇ, ਰੋਟੀ ਪਾਣੀ ਖਾ ਕੇ ਫੇਰ ਆਈ ਸੀ। ਮੈਂ ਕਿਹਾ ਚੱਲ ਮੈਂ ਜਾ ਕੇ ਆਉਂਦੀ।
ਅੱਛਾ ਤੇ ਚੱਲ ਐਂ ਦੱਸ ਫਿਰ ਮੈਨੂੰ ਤੂੰ, ਤੇ ਤੇਰੇ ਜਵਾਕ ਵਧੀਆ ਠੀਕ ਠਾਕ ਆ?
ਹਾਂ ਭੈਣੇ, ਸਾਰੇ ਵਧੀਆ, ਤੂੰ ਦੱਸ।
ਅੱਛਾ, ਕਿਹਦੇ ਲਾਇਆ ਮੁੰਡਾ ਟਿਊਸ਼ਨ ਤੇ?
ਉਹ ਤਾਂ ਇੱਧਰ ਹੀ ਆ, ਆਪਣੇ ਘਰਾਂ ਦੇ ਨਾਲ ਹੀ ਹੈਗੀ ਗਵਾਂਢੀ, ਉਹਨਾਂ ਦੇ ਕੁੜੀ।
ਅੱਛਾ, ਕਿੰਨੇ ਪੈਸੇ ਲੈਂਦੀ ਹੈ ਟਿਊਸ਼ਨ ਦੇ?
ਉਹ 500 ਰੁਪਏ ਲੈਂਦੀ ਹੈ।
500 ਲੈਂਦੀ ਹੈ। ਮੇਰਾ ਵੀ ਨਾ ਮੁੰਡਾ 8 ਸਾਲ ਦਾ ਹੈਗਾ, ਮੈਂ ਵੀ ਲਾਉਣਾ ਸੀਗਾ ਉਹਨੂੰ ਟਿਊਸ਼ਨ ਪੜ੍ਹਨ।
ਅੱਛਾ, ਠੀਕ ਹੈ।
ਆਹਾ ਫੋਨ ਆਈ ਜਾਂਦਾ ਮੇਰਾ, ਚੱਲ ਕੋਈ ਨਹੀਂ, ਫਿਰ ਚੱਕਦੀ ਹੈਗੀ।
ਚੱਲ ਹੁਣ ਮੈਂ ਬੈਠੀ ਹਾਂ, ਬਾਅਦ ਚ ਚੱਕ ਲਈ।
ਹਾਂ ਹਾਂ, ਬਾਅਦ ਚ ਹੀ ਚੱਕੂੰਗੀ ਭੈਣੇ, ਤਾਂ ਹੀ ਸਾਇਲੈਂਟ ਜਿਹਾ ਕਰਤਾ ਮੈਂ।
ਹੋਰ ਤੂੰ ਇੱਥੇ ਹੁਣ ਗੱਲ ਕਰਨ ਲੱਗ ਜਾਏਂਗੀ, ਮੈਂ ਤੇਰੇ ਮੂੰਹ ਨਹੀਂ ਦੇਖੂੰ ਬੈਠੀ।
ਨਾ ਨਾ, ਇਹ ਤਾਂ ਨਹੀਂ ਮੈਂ ਗੱਲਾਂ ਕਰਦੀ, ਮੈਂ ਤਾਂ ਪਹਿਲਾਂ ਤੈਨੂੰ ਕਹੀ ਨੇ, ਤੂੰ ਤਾਂ ਪਹਿਲਾਂ ਗੁੱਸਾ ਕਰੀ ਜਾਂਦੀ ਆ ਕੰਮ ਵਾਲੀ ਪਿੱਛੇ।
ਹੋਰ
ਹੁਣ ਜੇ ਕੰਮ ਵਾਲੀ ਮੇਰੇ ਕੋਲ ਹੋਵੇ ਤਾਂ ਮੈਂ ਤੈਨੂੰ ਦੇਵਾਂ। ਤੇ ਮੈਂ ਤੈਨੂੰ ਇਹੀ ਕਹਿੰਦੀ ਸੀ, ਮੇਰਾ ਮੁੰਡਾ ਵੀ ਤੈਨੂੰ ਪਤਾ 8 ਸਾਲ ਦਾ, ਮੈਂ ਉਹ ਲਾਉਣਾ ਸੀ ਟਿਊਸ਼ਨ, ਤੇ ਫਿਰ ਮੈਂ ਉਹਦੇ ਪ੍ਰਦੀਪ ਕੋਲ ਲੱਗਿਆ ਤਾਂ ਮੈਂ ਵੀ ਉੱਥੇ ਹੀ ਲਾ ਦੂੰਗੀ।
ਅੱਛਾ, ਹਾਂ ਚਲ ਐਂ ਕਰ ਲਈ।
ਹੋਰ ਐਂ ਕਰ ਲੂੰਗੀ, ਚੱਲ ਕੋਈ ਨਹੀਂ।
ਹਾਂ ਨਾ ਬਸ ਬਸ ਭੈਣੇ, ਤੇਰਾ ਬਹੁਤ ਬਹੁਤ ਧੰਨਵਾਦ, ਮੈਂ ਚਾਹ ਨਹੀਂ ਪੀਣੀ।
ਲੈ ਤੂੰ ਬਹਿ ਜਾ, ਮੈਂ ਲਿਆਉਣੀ ਤੇਰੇ ਵਾਸਤੇ ਚਾਹ ਘੁੱਟ ਕੇ ਬਣਾ ਕੇ। ਚੱਲ ਕੋਈ ਨਹੀਂ, ਫਿਰ ਗੱਲਾਂ ਬਾਤਾਂ ਕਰ ਲਾ।
ਨਾ ਬਸ।
ਹੋਰ ਸੁਣਾ ਹਾਲ ਚਾਲ, ਬਾਈ ਦਾ ਕੀ ਹਾਲ ਆ?
ਹਾਂ ਬਸ ਵਧੀਆ, ਤੂੰ ਦੱਸ ਕਰੀ ਕਿਵੇਂ, ਠੀਕ ਆ ਸਭ?
ਹਾਂ ਹਾਂ, ਵਧੀਆ ਵਧੀਆ, ਠੀਕ ਠਾਕ। ਤੇਰੇ ਬਾਈ ਨੇ ਵੀ ਨਾ ਆਉਣਾ ਗਾ, ਕਹਿੰਦੇ ਆ ਬਸ ਆਉਣਾ ਤਾਂ ਪਿਛਲੇ ਮਹੀਨੇ ਸੀ, ਤੇ ਫਿਰ ਉਹ ਵੀਜ਼ਾ ਜਿਹਾ ਵਧਾ ਲਿਆ, ਉਹਨਾਂ ਤੋਂ ਆਇਆ ਨਹੀਂ ਗਿਆ।
ਅੱਛਾ, ਕਦੋਂ ਆਉਣਾ? ਅੱਛਾ,
ਹੁਣ ਦੇਖੋ ਕਦੋਂ ਆਉਂਦੇ ਹੈਗੇ, ਫਿਰ ਤੈਨੂੰ ਪਤਾ 2-4 ਮਹੀਨੇ ਕਹਿੰਦੇ ਰੁੱਕ ਕੇ ਆਉਂਗਾ।
ਠੀਕ ਆ। ਹੁਣ ਤੂੰ ਦੱਸ ਕਿਵੇਂ ਆ, ਤੂੰ ਢਿੱਲੀ ਜਿਹੀ ਸੀ, ਠੀਕ ਆ?
ਹਾਂ ਹਾਂ, ਹੁਣ ਤਾਂ ਠੀਕ ਆ। ਬਸ ਮੇਰੇ ਤਾਂ ਨਾ ਪਤਾ ਨਹੀਂ ਕਿਉਂ ਭੈਣੇ ਆਹ ਦਰਦ ਜਿਹਾ ਉੱਠ ਖੜਿਆ ਸੀ ਕਾਲਜੇ 'ਚ, ਤੇ ਬਾਹਲੇ ਜ਼ਿਆਦਾ ਉਹ ਡਾਕਟਰ ਕਹਿੰਦੇ ਨਾ ਤੇਜ਼ਾਬ ਤਜੂਬ ਨਾਲ ਹੁੰਦਾ ਦਰਦ, ਤੇ ਹੁਣ ਤਾਂ ਮੇਰਾ ਦਰਦ ਠੀਕ ਆ।
ਅੱਛਾ, ਕੋਈ ਵਧੀਆ ਜਿਹੀ ਦਵਾਈ ਲੈ ਲੈ, ਵਧੀਆ ਡਾਕਟਰ ਨੂੰ ਦਿਖਾ ਲਾ।
ਹਾਂ ਹਾਂ, ਇਹੀ ਕਰੂੰਗੀ, ਵਧੀਆ ਡਾਕਟਰ ਨੂੰ ਦਿਖਾਉਂਗੀ, ਕੋਈ ਨਹੀਂ।
ਤੇ ਮੁੰਡਾ ਨਹੀਂ ਦੇਖਦਾ, ਮੁੰਡਾ ਕਿੱਧਰ ਗਿਆ?
ਮੁੰਡਾ ਮੇਰਾ ਇੱਧਰ ਨਾ ਗੁਆਂਢੀਆਂ ਦੇ ਘਰੇ ਬੈਠਾ, ਉਹ ਗੇਮ ਜੀ ਖੇਡੀ ਜਾਂਦਾ ਰਹਿੰਦਾ 24 ਘੰਟੇ ਭੈਣੇ, ਬਲਾਈ ਫੋਨ ਦਾ ਭੁੱਸ ਪਾਈ ਬੈਠਾ ਸੱਚੀ।
ਅੱਛਾ, ਇੰਨਾ ਨਾ ਭੈਣੇ ਫੋਨ ਦਿਆ ਕਰੋ, ਬਾਹਲਾ ਮਾੜਾ ਜਵਾਕਾਂ ਨੂੰ ਤਾਂ ਫੋਨ ਦੇਣਾ।
ਗੱਲ ਤਾਂ ਤੇਰੀ ਸਹੀ ਹੈ ਭੈਣੇ, ਫੋਨ ਦਾ ਭੁੱਸ ਤਾਂ ਮਾੜਾ ਹੀ ਆ। ਆ ਪਹਿਲਾਂ ਜਦੋਂ ਫੋਨ ਨਹੀਂ ਹੁੰਦੇ ਸੀ, ਲੋਕ ਫੋਨਾਂ ਤੋਂ ਬਿਨਾਂ ਕਿੰਨਾ ਵਧੀਆ ਰਹਿੰਦੇ ਹੁੰਦੇ ਸੀ, ਹਨਾ?
ਸਹੀ ਗੱਲ ਆ।
ਤੇ ਅੱਜ ਕੱਲ੍ਹ ਤਾਂ ਫੋਨਾਂ 'ਚ ਹੀ ਵੜ ਗਏ ਆ ਜਵਾਕ, ਨਾ ਕਿਸੇ ਦਾ ਦੁੱਖ ਦਾ।
ਕੱਲੇ ਕੱਲੇ ਜੀ ਕੋਲੇ ਫੋਨ ਆ, ਕੱਲੇ ਕੱਲੇ ਜੀ ਕੋਲੇ।
ਮੈਂ ਕਿਹਾ ਬੱਚਾ ਬੱਚੀ ਕੋਲੇ ਫੋਨ ਆ, ਮੇਰੇ ਤਾਂ ਆਪ ਮੁੰਡੇ ਨੂੰ ਮੈਂ ਫੋਨ ਜੇ ਤਾਂ ਲੈ ਕੇ ਦੇਤਾ, ਗੱਲ ਕਰ ਹੁਣ ਉਹ ਫੋਨ ਦਾ ਖਹਿੜਾ ਨਹੀਂ ਛੱਡਦਾ ਹੈਗਾ।
ਤੂੰ ਹੌਲੀ ਹੌਲੀ ਉਹਦੀ ਨਾ ਆਦਤ ਹਟਾ ਫੋਨ ਤੋਂ।
ਹਾਂ ਭੈਣੇ, ਐਂ ਕਰੂੰਗੀ ਹੋਰ, ਕਿਉਂਕਿ ਮੈਨੂੰ ਆਪ ਨੂੰ ਵੀ ਨਾ ਕਦੇ ਨਾ ਕਦੇ ਐਂ ਜੇ ਲੱਗਦਾ ਵੀ ਹਾਏ ਮੇਰਾ ਮੁੰਡਾ ਤਾਂ ਫੋਨ ਹੀ ਦੇਖੀ ਜਾਂਦਾ, ਮੈਂ ਕਿਵੇਂ ਹਟਾਵਾਂ। ਬਾਹਲਾ ਔਖਾ ਭੈਣੇ ਜਵਾਕਾਂ ਤੋਂ ਫੋਨ ਹਟਾਉਣਾ ਤਾਂ।
ਕਿਉਂ, ਪੜ੍ਹਦਾ ਪੁੜਦਾ ਤਾਂ ਵਧੀਆ।
ਪੜ੍ਹਾਈ 'ਚ ਤਾਂ ਠੀਕ ਆ ਭੈਣੇ, ਚੰਟ ਆਉ ਤਾਂ ਚਾਰੇ ਪਾਸੇ ਚੰਟ ਬਥੇਰਾ ਗਾ ਐਂ ਤਾਂ।
ਚਲ।
ਮੇਰੀ ਗੱਲ ਸੁਣ, ਤੂੰ ਨਾ ਕਹੇਂਗੀ ਮੈਂ ਕਦੋਂ ਦੀ ਆਈ ਬੈਠੀ ਆ, ਮੈਂ ਲਿਆਉਣੀ ਆ ਘੁੱਟ ਕੇ ਚਾਹ ਬਣਾ ਕੇ, ਤੂੰ ਬਹਿ ਜਾ।
ਨਹੀਂ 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 ਭੈਣੇ, ਬਸ ਬਸ ਬਸ, ਮੈਂ ਜਾਣੀ ਆ, ਮੈਂ ਵੀ ਜਾ ਕੇ ਘਰੇ ਕੰਮ ਧੰਦੇ ਕਰਨੇ ਆ।
ਚੱਲ ਫਿਰ ਤੇਰੀ ਮਰਜ਼ੀ ਹੈਗੀ, ਚੱਲ ਮੈਂ ਵੀ ਤੈਨੂੰ ਬਾਹਰ ਤੱਕ ਛੱਡਦਾ, ਚੱਲ ਹੋਰ।
ਚੱਲ ਠੀਕ ਹੈ, ਆ ਜਾ।
ਨਾ ਮੇਰੀ ਗੱਲ ਸੁਣ, ਇੱਥੇ ਬੈਠੀ ਆ ਹੁਣ ਗੂੰਗੀ ਬਣੀ, ਤੇ ਉਹ ਆਈ ਸੀਗੀ ਮੇਰੀ ਗਵਾਂਢਣ, ਤੈਨੂੰ ਕੀ ਲੋੜ ਪਈ ਸੀ ਉਹਦੇ ਨਾਲ ਬੋਲਣ ਦੀ? ਬੋਲੀ ਸੀ ਤੂੰ ਉਹਦੇ ਨਾਲ?
वो दीदी, मैंने तो ऐसे ही बोला था, दीदी अंदर है, चले जाओ।
ਤੇ ਤੈਨੂੰ ਇੰਨਾ ਬੋਲਣ ਦੀ ਲੋੜ ਕੀ ਸੀਗੀ? ਪਹਿਲਾਂ ਤਾਂ ਮੈਨੂੰ ਐਂ ਦੱਸ, ਤੂੰ ਗੇਟ ਖੋਲ ਕੇ ਪੋਚਾ ਲਾਈ ਜਾਨੀ ਆ ਤੇ ਉਹਨੇ ਅਗਲੀ ਨੇ ਸਮਝਿਆ ਕੋਈ ਕੰਮ ਵਾਲੀ ਮੈਂ ਲਾਈ ਆ। ਤੈਨੂੰ ਮੈਂ ਕੰਮ ਵਾਲੀ ਸਮਝਿਆ? ਐਂ ਦੱਸ ਪਹਿਲਾਂ ਕਦੇ। ਮੈਂ ਤੈਨੂੰ ਇਹੀ ਕਿਹਾ ਨਾ, ਮੈਂ ਤੇਰੀ ਵੱਡੀ ਭੈਣ ਆ।
मैंने तो ऐसा बोला ही नहीं दीदी उसको।
ਤੂੰ ਤਾਂ ਨਹੀਂ ਬੋਲਿਆ, ਅਗਲਾ ਸਮਝਣ ਵਾਲਾ ਸਾਰਾ ਕੁਝ ਸਮਝ ਜਾਂਦਾ। ਮੇਰੀ ਗੱਲ ਸੁਣ, ਇੱਥੇ ਨਾ ਪੁਲਿਸ ਫਿਰਦੀ ਸੀਗੀ, ਫੋਟੋ ਲਈ ਫਿਰਦੇ ਤੇਰੇ ਵਰਗੀ ਕੁੜੀ ਦੀ। ਨਾ ਸੱਚ ਮੈਨੂੰ ਤਾਂ ਐਂ ਲੱਗੀ ਜਿਵੇਂ ਤੂੰ ਹੀ ਹੁੰਨੀ ਆ। ਤੂੰ ਤਾਂ ਨਹੀਂ ਚੋਰੀ ਚੋਰੀ ਕਰਕੇ ਭੱਜੀ ਕਿਤੋਂ?
नहीं दीदी, मुझे अपने गांव छोड़ आओ आप।
ਲਗਾਓ ਛੋੜਾ, ਤੂੰ ਤਾਂ ਇੱਕ ਗੱਲ ਫੜ ਲਈ, ਗਾਉਂ ਛੋੜਾ। ਕੀ ਪਤਾ ਕਿੱਡੀ ਕੁ ਗੱਲ ਬਾਤ ਹੋਈ ਵੀ ਹੈ ਜਿਹੜਾ ਇੰਨਾ ਪੁਲਿਸ ਫਿਰਦੀ ਹੈ ਫੋਟੋ ਲਈ। ਮੈਨੂੰ ਨਹੀਂ ਪਤਾ ਉਹ ਤੈਨੂੰ ਹੀ ਭਾਲਦੇ ਫਿਰਦੇ ਹੁਣ। ਤੈਨੂੰ ਮੈਂ ਗਾਉਂ ਛੱਡਣ ਜਾਵਾਂ ਤੇ ਮੂਹਰੇ ਗਈ ਨੂੰ ਮੈਨੂੰ ਫੜ ਲੈਣ। ਨਾਲੇ ਮੈਂ ਤੈਨੂੰ ਇਹ ਕਿਹਾ ਸੀ ਨਾ ਵੀ ਮੇਰੇ ਘਰ ਵਾਲਿਆਂ ਨੂੰ ਆ ਜਾਂਦੇ, ਤੈਨੂੰ ਤੇਰੇ ਗਾਉਂ ਛੱਡ ਆਵਾਂਗੇ। ਐਡੀ ਕਿ ਤੇਰੇ ਅੱਗ ਲੱਗੀ ਹੈ, ਗਾਉਂ ਛੱਡਿਓ ਗਾਉਂ ਛੱਡਿਓ 24 ਘੰਟੇ ਕਰੀ ਜਾਂਦੀ ਰਹਿੰਦੀ ਆ ਤੇ ਮੈਂ ਸੁਣੀ ਜਾਂਦੀ ਰਹਿੰਦੀ ਆ।
दीदी, वो अभी नहीं, आपने बोला था ना।
ਮੈਨੂੰ ਸੌ ਸੌ ਬਹਾਨੇ ਲਾਉਣੇ ਪਏ। ਉਹ ਅਗਲੀ ਕਹਿੰਦੀ ਹੈ ਤਾਂ ਹਿੰਦੀ ਬੋਲਦੀ ਆ ਤੇ ਤੂੰ ਪੰਜਾਬੀ ਬੋਲਦੀ ਆ। ਮੈਂ ਕਿਹਾ ਮੇਰੀ ਮਾਸੀ ਦੀ ਕੁੜੀ ਆ ਹਰਿਆਣੇ 'ਚ। ਨਾ ਤੂੰ ਮੈਨੂੰ ਮਰਵਾਉਣਾ ਕਿ ਨਾਲੇ ਆਪ ਮਰਨਾ, ਮੈਨੂੰ ਐਂ ਦੱਸ।
नहीं दीदी, ऐसा नहीं है, मैंने आपके बारे में बुरा नहीं सोचा है।
ਤੂੰ ਬੁਰਾ ਤਾਂ ਨਹੀਂ ਸੋਚਿਆ, ਨਾਲੇ ਸਿੱਧੀ ਹੋ ਕੇ ਬੈਠ ਵਾਲੀ, ਉਧਰ ਨੂੰ ਨਾ ਹੋ, ਠੀਕ ਆ? ਮੈਂ ਤੇਰੇ ਮਾਰਨ ਨਹੀਂ ਲੱਗੀ ਹੈਗੀ, ਪਰ ਜੇ ਤੇਰੀਆਂ ਇਹ ਕਰਤੂਤਾਂ ਰਹੀਆਂ ਤਾਂ ਇਹ ਵੀ ਦਿਨ ਦੂਰ ਨਹੀਂ ਵੀ ਜਦੋਂ ਮੈਨੂੰ ਤੇਰੇ ਆਹ ਜੁੰਡਾ ਜਿਹਾ ਫੜ ਕੇ ਨਾ ਮੈਂ ਤੇਰੇ ਚਪੇੜਾਂ ਨਾਲ ਮੂੰਹ ਰੰਗ ਦੂੰ, ਮੈਂ ਤੈਨੂੰ ਦੱਸਾਂ, ਠੀਕ ਆ ਨਾ?
वो दीदी।
ਬੋ ਦੀਦੀ ਬੋ ਦੀਦੀ, ਮੁੜ ਕੇ ਤੇਰੇ ਗੁੰਗੀ ਬਣ ਜਾਂਦੀ ਆ। ਜਦੋਂ ਲੋਕ ਆ ਜਾਂਦੇ ਉਦੋਂ ਤੈਨੂੰ ਜ਼ਿਆਦਾ ਬੋਲਿਆ ਜਾਂਦਾ ਗਾ। ਮੈਂ ਆਖਿਆ ਕਾਹਨੂੰ ਕਾਹਨੂੰ, ਚੱਲ ਕੰਮ ਕਰੀ ਜਾਂਦੀ ਰਹਿੰਦੀ ਆ ਮੇਰਾ ਸਾਰਾ, ਮੈਂ ਤੇਰੇ ਨਾਲ ਵਧੀਆ ਰਹਿੰਦੀ ਆ ਤੇ ਤੂੰ ਤਾਂ ਮੈਨੂੰ ਫਸਾਏਂਗੀ ਸੰਨ ਵਿਚਾਲੇ।
नहीं दीदी, मैंने कुछ नहीं कहा वो दीदी को। वो आए आए थे तभी आपको पूछ रहे थे दीदी कहाँ है, तो आप मैंने उसको बोल दिया मीत दीदी अंदर है।
ਠੀਕ ਆ, ਬੋਲਦੀ ਆ ਤਾਂ ਅੱਗੇ ਤੋਂ ਜੇ ਕੋਈ ਆਉਂਦਾ ਤਾਂ ਤੂੰ ਕੁਛ ਵੀ ਨਹੀਂ ਅਗਲੇ ਨੂੰ ਬੋਲਣਾ ਹੈਗਾ ਵੀ ਦੀਦੀ ਅੰਦਰ ਆ, ਬਸ ਗੁੰਗੀ ਬਣ ਜਾ, ਠੀਕ ਆ?
ਠੀਕ ਹੈ।
ਮੈਂ ਆਪੇ ਅਗਲੇ ਨੂੰ ਕਹਿ ਦੂੰਗੀ ਵੀ ਇਹਨੂੰ ਤਾਂ ਬੋਲਣਾ ਨਹੀਂ ਆਉਂਦਾ ਹੈਗਾ, ਤਾਂ ਗੁੰਗੀ ਹੈ, ਇਹ ਤੋਂ ਬੋਲਿਆ ਨਹੀਂ ਜਾਂਦਾ, ਵੀ ਤਾਂ ਕਰਕੇ ਅਗਲੇ ਨੂੰ ਇਸ਼ਾਰੇ ਨਾਲ ਕਹਿ ਦੇ ਵੀ ਅੰਦਰ ਆ, ਠੀਕ ਆ ਨਾ? ਤੇ ਪਹਿਲੀ ਗੱਲ ਤਾਂ ਇਹੀ ਰਹਿ ਗਈ ਵੀ ਜਦੋਂ ਆਸ ਗੁਆਂਢ ਚੋਂ ਕੋਈ ਆਉਂਦਾ, ਤੂੰ ਕਿਸੇ ਦੇ ਮੱਥੇ ਹੀ ਨਹੀਂ ਲੱਗਣਾ ਹੈਗਾ। ਸੁਣ ਗਈ ਮੇਰੀ ਗੱਲ?
ठीक है दीदी।
ਤੇ ਆਹ ਬਾਰ ਖੋਲ ਕੇ ਅੱਗੇ ਤੋਂ ਝਾੜੂ ਪੋਚਾ ਕੀਤਾ ਤਾਂ ਹਿਸਾਬ ਲਾ ਲਈ, ਮੈਂ ਪੁਲਿਸ ਨੂੰ ਚੁਕਾ ਦੂੰ ਤੈਨੂੰ।
नहीं नहीं दीदी, ऐसा मत करना, आप जैसा कहोगे ना मैं वैसा ही करूंगी।
ਹਾਂ, ਹੁਣ ਆਈ ਆ ਲਾਈਨ ਤੇ।
जैसे बोलोगे आप मैं वैसे
ਨਹੀਂ, ਹੁਣ ਤੱਕ ਤਾਂ
वो दीदी, आप पुलिस को मत चुकाना, मैं अपने गांव जाने की बात भी नहीं करूंगी अभी। आप मुझे ऐसा मत करना, मैं आपके हाथ जोड़ती हूँ दीदी।
ਬਸ ਠੀਕ ਆ ਫਿਰ, ਹੈ ਇਸੇ ਗੱਲ ਤੇ ਰਹੀਂ, ਠੀਕ ਆ? ਗਾਉਂ ਤੈਨੂੰ ਮੈਂ ਇਹ ਨਹੀਂ ਕਹਿੰਦੀ ਹੈਗੀ ਤੇਰੇ ਛੱਡ ਕੇ ਨਹੀਂ ਆਉਂਦੀ, ਗਾਉਂ ਤੇਰੇ ਛੱਡ ਕੇ ਆਉਂਗੀ ਤੈਨੂੰ, ਮੇਰੇ ਘਰ ਵਾਲੇ ਨੂੰ ਆ ਜਾਂਦੇ, ਤੇਰੇ ਬਾਈ ਨੂੰ, ਠੀਕ ਆ? ਤੇ ਆਹ ਕੋਈ ਨਹੀਂ, ਚੱਲ ਜੇ ਤੂੰ ਐਂ ਕਹਿੰਦੀ ਆ ਫਿਰ ਹੱਥ ਬੰਨਣ ਦੀ ਵੀ ਲੋੜ ਨਹੀਂ, ਬਸ ਆਦਾ ਵਧੀਆ ਰਿਹਾ ਕਰ। ਆਹ ਕਮਰਾ ਤੈਨੂੰ ਦਿੱਤਾ ਵੇ, ਇਹ ਕਮਰੇ 'ਚ ਰਿਹਾ ਕਰ। ਦੱਸ ਕੀ ਕਮੀ ਹੈ ਕਮਰੇ ਵਿੱਚ? ਵਧੀਆ ਤੈਨੂੰ ਬੈੱਡ, ਚਾਦਰ ਸਾਰਾ ਕੁਝ ਲਾ ਕੇ ਦਿੱਤਾ। ਹਜੇ ਉਹੀ ਗੱਲ ਕਹਿੰਦੇ ਹੁੰਦੇ, ਜੇ ਇਹਨਾਂ ਨੂੰ ਖਾਣ ਪੀਣ ਨੂੰ ਚੰਗਾ ਦੇ ਦੋ, ਉੱਤੇ ਉੱਤੇ ਚੜ ਜਾਂਦੀਆਂ ਨੇਗੀਆਂ।
नहीं दीदी, मैंने आपको ऐसा तो नहीं बोला आप मुझे खाना नहीं देते हो, अच्छा कमरा नहीं देते हो, सब कुछ देते हो। आपको मैंने ऐसा ही बोला है कि मुझे मेरे गांव जाना है, मुझे मेरे माँ बाप की बहुत याद आती है।
ਯਾਦ ਆਉਂਦੀ ਹੈ ਤਾਂ ਉਦੋਂ ਹੱਥ ਫੜ ਕੇ ਰੱਖਦੀ ਉਹਨਾਂ ਦਾ। ਉਦੋਂ ਤਾਂ ਛੇਤੀ ਹੱਥ ਛੱਡਤਾ ਤੇਰੇ ਮਾਂ ਪਿਓ ਨੇ ਵੀ, ਮੈਨੂੰ ਨਹੀਂ ਪਤਾ ਉਹ ਤੈਨੂੰ ਜਾਣ ਕੇ ਹੀ ਛੱਡਣ ਆਏ ਹੋਣ ਇੱਧਰ।
ऐसी बात नहीं है दीदी, कोई भी माँ बाप अपने बच्चों को नहीं छोड़ता है।
ਹਾਂ, ਜੇ ਮਾਂ ਬਾਪ ਬੱਚਿਆਂ ਨੂੰ ਨਹੀਂ ਛੱਡਦਾ ਤਾਂ ਫਿਰ ਉਹਨਾਂ ਨੇ ਕਿਉਂ ਛੱਡਿਆ? ਉਹ ਤਾਂ ਤੇਥੋਂ ਪਿੱਛੇ ਹੀ ਛਡਾਉਣ ਨੂੰ ਫਿਰਦੇ ਹੋਣੇ ਆ। ਮੇਰੇ ਪੱਲੇ ਪੈ ਗਈ ਆ ਤੂੰ, ਜਿਹੜਾ ਮੁਫਤ ਦਾ ਤੈਨੂੰ ਖਾਣਾ ਦਾਣਾ ਦਈ ਜਾਂਦੀ ਆ। ਅਜੇ ਕਿੱਡਾ ਕੁ ਘਰ ਆ ਸਾਡਾ, ਆ ਝਾੜੂ ਪੋਚਾ ਲਾਉਂਦੀ ਤੂੰ ਥੱਕਦੀ ਹੈਗੀ।
नहीं दीदी, आप ऐसा मत कहो, मैंने ऐसा नहीं बोला है। आप कहते तो हो आप बहन जैसी हो, मैं सब काम आपको बहन समझकर करती हूँ, ऐसा नहीं है।
ਚੱਲ ਹੁਣ ਆਏਂ ਕਰ ਫਿਰ, ਜਾ ਕੇ ਨਾ ਚਾਹ ਦੀ ਘੁੱਟ ਬਣਾ ਲਾ, ਨਾਲੇ ਮੈਂ ਪੀਣੀ ਹੈਗੀ, ਤੇ ਨਾਲੇ ਮਸ਼ੀਨ 'ਚ ਕੱਪੜੇ ਪਾ ਲਾ, ਠੀਕ ਆ? ਤੜਕੇ ਦੇ ਤਾਂ ਤੇਥੋਂ ਕੰਮ ਨਹੀਂ ਨਿਬੜਿਆ ਹੈਗਾ, ਤੂੰ ਧੋਤੇ ਨਹੀਂ ਹੈਗੇ। ਹਜੇ ਧੁੱਪ ਵਧੀਆ ਹੈਗੀ, ਸੁੱਕ ਜਾਣਗੇ ਕੱਪੜੇ, ਮੁੜ ਕੇ ਸਲਾਬੇ ਜਿਹੇ ਹੋ ਜਾਂਦੇ ਆ, ਮੀਂਹਾਂ ਦੀ ਰੁੱਤ ਆ, ਫਿਰ ਮੁਸਕ ਆਉਂਦੀ ਹੈ ਕੱਪੜਿਆਂ 'ਚ।
ठीक है दीदी।
ਜਾਂ ਧੋ ਲਾ ਜਾ ਕੇ ਕੱਪੜੇ, ਨਾਲੇ ਚਾਹ ਧਰਦੀ।
ठीक है दीदी, मैंने तो ऐसा बोला ही नहीं था। दीदी कितना गुस्सा हो गया है मेरे से।
ਲੈ ਹੁਣ ਨਾ ਬੁੜਬੁੜ ਕਰਦੀ ਹੀ ਜਾਂਦੀ ਹੈਗੀ, ਐ ਨਹੀਂ ਹੈਗਾ ਚੁੱਪ ਕਰਕੇ ਵਗ ਜਾ। ਨਾਲੇ ਮੈਂ ਕਿਹਾ ਵੀ ਭਾਈ ਮੂੰਹ ਨੂੰ ਤੋਪੇ ਲਾ ਲਾ, ਬੋਲ ਨਾ ਬੋਲ ਨਾ, ਮੈਨੂੰ ਇਹ ਨਹੀਂ ਸਮਝ ਆਉਂਦੀ ਹੈਗੀ। ਹਾਏ ਵੇ ਮੇਰਾ ਰੱਬਾ, ਕਿਤੇ ਮੈਂ ਨਾ ਐਵੇਂ ਫਸ ਜਿਆ ਸੰਨ ਵਿਚਾਲੇ, ਕੋਈ ਇਹੋ ਜਿਹੀ ਗੱਲ ਤਾਂ ਨਹੀਂ ਹੁੰਦੀ। ਕੀ ਕਰਾਂ, ਇਹਨੂੰ ਫੋਨ ਤੇ ਇਹਦੇ ਨਾਲ ਡਿਸਕਸ ਕਰਾਂ ਕਿ ਰਹਿਣ ਦਾ? ਨਾ ਨਾ ਰਹਿਣ ਦੇ, ਕਿਤੇ ਮੈਨੂੰ ਐਂ ਕਹਿ ਦੇ ਵੀ ਤੂੰ ਕਿਹਦੀ ਕੁੜੀ ਨੂੰ ਰੱਖੀ ਬੈਠਾ, ਫਿਰ ਹੋਰ ਨਾ ਜੱਬ ਪੈ ਜੇ। ਛੱਡ ਪਰੇ, ਇਹਨਾਂ ਨੂੰ ਵੀ ਮੈਂ ਦੱਸਦੀ ਨਹੀਂ ਹੈਗੀ। ਜਾਵਾਂ ਆਪਦਾ ਉੱਧਰ।